ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤਾਂ ਨੂੰ, ਕਿਵੇਂ ਹੋ ਤੁਸੀਂ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਆਪਣੇ ਚੈਨਲ 'ਤੇ। ਅਤੇ ਆਪਾਂ ਇੱਕ ਜਿਹੜੀ ਪੰਜਾਬ ਦੇ ਯੂਨਿਟ ਆਇਆ ਬਿਜਲੀ ਬਿੱਲ ਆ, ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਹੀ ਵੱਡਾ ਫੈਸਲਾ ਕੀਤਾ ਗਿਆ, ਜਿਹੜੇ ਆਪਣੇ 600 ਯੂਨਿਟ ਪੰਜਾਬ ਸਰਕਾਰ ਵੱਲੋਂ ਜਿਹੜੇ ਵੀ ਆਪਣੇ ਪੰਜਾਬ ਦੇ ਆਮ ਲੋਕਾਂ ਉਹਨਾਂ ਨੂੰ ਫ੍ਰੀ ਮਿਲਦੀ ਸੀ, ਉਹਨਾਂ ਵਾਸਤੇ ਇੱਕ ਬਹੁਤ ਹੀ ਵੱਡੀ ਅਪਡੇਟ ਆਈ ਆ। ਜੇਕਰ ਤੁਹਾਡੇ ਘਰ ਵਿੱਚ ਵੀ ਏਸੀ ਆ, ਕੂਲਰ ਹੈ ਜਾਂ ਫਰਿੱਜ ਹੈ ਚਲਾਉਂਦੇ ਹੋ, ਤਾਂ ਇਹ ਜਿਹੜੇ ਨਿਯਮ ਆ ਤੁਹਾਡੇ ਵਾਸਤੇ ਜਿਹੜੇ ਇਹ ਲਾਗੂ ਹੋ ਰਿਹਾ ਆ। ਤਾਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਮੇਰੇ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਆ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਤੁਸੀਂ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੀ ਇੱਕ ਜਿਹੜਾ ਇਹ ਵੱਡਾ ਅਪਡੇਟ ਪੰਜਾਬ ਸਰਕਾਰ ਵੱਲੋਂ ਜਿਹੜਾ ਵੱਡਾ ਇੱਕ ਫੈਸਲਾ ਲਿਆ ਗਿਆ, ਉਹ ਤੁਹਾਨੂੰ ਸਮਝ ਆਵੇਗਾ। ਤਾਂ ਚਲੋ ਹੁਣ ਆਪਾਂ ਬਿਨਾਂ ਕਿਸੇ ਦੇਰੀ ਨਾਲ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਜਿਹੜੀ ਆਪਣੀ ਵੱਡੀ ਅਪਡੇਟ ਇਹ ਆਈ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਜਿਹੜਾ ਮੀਟਰ ਲੱਗਾ ਹੁੰਦਾ ਆ, ਉਹ ਹੁੰਦਾ ਆ ਕਿਲੋਵਾਟ ਦੇ ਹਿਸਾਬ ਦੇ ਨਾਲ, 1 ਕਿਲੋਵਾਟ, 2 ਕਿਲੋਵਾਟ, 3 ਕਿਲੋਵਾਟ, 5 ਕਿਲੋਵਾਟ। ਜਿਵੇਂ ਦੇ ਤੁਹਾਡੇ ਘਰ ਆ, ਉਸ ਹਿਸਾਬ ਨਾਲ ਜਿਹੜਾ ਘਰ ਦਾ ਲੋਡ ਵੱਧਦਾ ਹੁੰਦਾ ਆ, ਜਿਹੜੀਆਂ ਜਾਂ ਫਿਰ ਜਿਹੜੀਆਂ ਚੀਜ਼ਾਂ ਤੁਸੀਂ ਰੱਖੀਆਂ ਹੋਈਆਂ, ਉਸ ਹਿਸਾਬ ਨਾਲ ਘਰ ਦਾ ਜਿਹੜਾ ਉਹ ਲੋਡ ਵੱਧਦਾ ਹੁੰਦਾ, ਅਤੇ ਜੇ ਫਿਰ ਜਾਂ ਫਿਰ ਤੁਸੀਂ ਜਿਹੜੀ ਮੀਟਰ ਉਹ ਲਗਾਏ ਰਹਿੰਦੇ ਹੋ। ਤਾਂ ਗੱਲਬਾਤ ਇੱਦਾਂ ਆ ਕਿ ਜਿਹੜੇ ਆਪਣੇ 600 ਯੂਨਿਟ ਜਿਹੜੀ ਆਪਣੀ ਫ੍ਰੀ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ, ਪਰ ਜਿਹੜੇ ਕਈ ਜਿਹੜੇ ਆਪਣੇ ਆਮ ਘਰ ਆ, ਉਹਨਾਂ ਦੇ ਵਿੱਚ ਜਿਹੜਾ 1 ਕਿਲੋ ਵਾਟ ਦਾ ਉਹ ਜਿਹੜਾ ਉਹ ਬਿਜਲੀ ਦਾ ਮੀਟਰ ਲੱਗਾ ਹੋਇਆ ਸੀਗਾ, ਅਤੇ 1 ਕਿਲੋ ਵਾਟ ਦਾ ਬਿਜਲੀ ਦਾ ਮੀਟਰ ਲੱਗਾ ਹੋਇਆ ਸੀ, ਅਤੇ ਉਹਨਾਂ ਦੇ ਘਰ ਦੇ ਵਿੱਚ ਕੂਲਰ ਵੀ ਚੱਲਦੇ ਨੇ, ਫਰਿੱਜ ਵੀ ਚੱਲਦੇ ਨੇ, ਅਤੇ ਅੱਜ ਕੱਲ੍ਹ ਜਿੰਨੇ ਵੀ ਆਪਣੇ ਘਰ ਹੈਗੇ ਨਾ, ਇਹ ਉਹਨਾਂ ਨੇ ਆਪਣੇ ਏਸੀ ਵੀ ਲਵਾ ਰੱਖੇ ਨੇ। ਆਮ ਆਮ ਘਰਾਂ ਦੇ ਵਿੱਚ ਜਿੰਨੇ ਆਪਣੇ ਬੰਦੇ ਆ, ਸਾਰੇ ਉਹ ਏਸੀ ਵੀ ਆਪਣੇ ਘਰ 'ਚ ਲਗਾ ਰੱਖੇ ਨੇ। ਤਾਂ ਏਸੀ ਲਗਾਉਣ ਕਰਕੇ ਜਿਹੜਾ ਆਪਣਾ 1 ਕਿਲੋ ਵਾਟ ਦਾ ਜਿਹੜਾ ਮੀਟਰ ਲੱਗਾ ਹੋਇਆ ਆ, ਅਤੇ 1 ਕਿਲੋ ਵਾਟ ਦੇ ਵਿੱਚ ਜਿਹੜਾ ਆਪਣਾ ਏਸੀ, ਉਹ 1 ਕਿਲੋ ਵਾਟ ਦੇ ਵਾਸਤੇ ਨਹੀਂ ਹੈਗਾ। ਘੱਟ ਤੋਂ ਘੱਟ ਏਸੀ ਲਗਾਉਣ ਵਾਸਤੇ 2 ਕਿਲੋ ਵਾਟ ਦੀ ਜਿਹੜੀ ਆਪਣੀ ਜ਼ਰੂਰਤ ਹੁੰਦੀ ਆ। ਤਾਂ ਜੇਕਰ ਕਿਸੇ ਦੇ ਸ਼ਿਕਾਇਤ ਕੀ ਜਾਂ ਕਹਿਣ 'ਤੇ ਜੇਕਰ ਵੀ ਤੁਹਾਡੇ ਘਰ ਦੇ ਵਿੱਚ ਜਿਹੜਾ ਆਪਣਾ ਛਾਪਾ ਮਾਰਿਆ ਜਾਂਦਾ ਹੈ ਬਿਜਲੀ ਮਹਿਕਮੇ ਵੱਲੋਂ, ਫਿਰ ਜੇ ਛਾਪਾ ਮਾਰਨ ਉਪਰੰਤ ਤੁਹਾਡੇ ਘਰ ਦੇ ਵਿੱਚ ਏਸੀ ਵੀ ਲੱਗਾ ਹੋਇਆ, ਕੂਲਰ ਵੀ, ਫਰਿੱਜ, ਸਾਰਾ ਕੁਛ ਲੱਗਾ ਹੋਇਆ, ਅਤੇ ਜਿਹੜਾ ਆਪਣਾ ਤੁਹਾਡੇ ਘਰ 'ਚ 1 ਕਿਲੋ ਵਾਟ ਦਾ ਮੀਟਰ ਲੱਗਿਆ ਹੋਇਆ, ਤਾਂ ਫਿਰ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਜਿਹੜਾ ਵੀ ਆਪਣਾ ਜਿੰਨੇ ਵੀ ਆਪਣੇ ਪੈਸੇ ਰਕਮ ਜਿਹੜੀ ਉਹਨਾਂ ਵੱਲੋਂ ਜਾਂ ਜੁਰਮਾਨਾ ਹੈਗਾ, ਉਹ 1 ਲੱਖ ਕੁਛ, ਉਹ ਵੀ ਜਿਹੜਾ ਤੁਹਾਡੇ ਉਹ ਤੁਹਾਨੂੰ ਕਹਿਣ ਨੂੰ ਉਹ ਕਿਹਾ ਜਾ ਸਕਦਾ ਕਿ ਜੁਰਮਾਨਾ ਭਰਨਾ ਵੀ ਜਿਹੜਾ ਤੁਹਾਨੂੰ ਉਹ ਪੈ ਸਕਦਾ ਆ। ਇਸ ਕਰਕੇ ਜੇ ਤੁਸੀਂ ਆਪਣੇ ਘਰ ਦਾ ਜਿਹੜਾ ਲੋਡ ਆ ਉਹ ਤੁਹਾਨੂੰ ਵਧਾਉਣਾ ਚਾਹੀਦਾ ਆ, ਅਤੇ ਤੁਹਾਨੂੰ ਘਰ ਦੀ ਲੋਡ ਵਧਾਉਣ ਵਾਸਤੇ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲੇ ਜਿਹੜੇ ਵੀ ਪਿੰਡ ਦਾ, ਜੇ ਪਿੰਡ ਜਾਂ ਸ਼ਹਿਰ 'ਚ ਤੁਸੀਂ ਰਹਿੰਦੇ ਹੋ, ਉਸ ਤੋਂ ਜਿਹੜਾ ਨੇੜਲੇ ਜਿਹੜਾ ਬਿਜਲੀ ਮਹਿਕਮਾ, ਜਿਹੜਾ ਬਿਜਲੀ ਘਰ ਆ, ਉੱਥੇ ਜਾਣਾ ਹੈ। ਤਾਂ ਬਿਜਲੀ ਘਰ ਦੇ ਵਿੱਚ ਜਾ ਕੇ ਤੁਸੀਂ ਉਹ ਦਸਤਾਵੇਜ਼ ਦਿੰਦੇ ਆ, ਫਾਰਮ ਦਿੰਦੇ ਆ, ਉਹ ਬਿੱਲ ਫਾਰਮ ਭਰ ਕੇ ਜਿੰਨੇ ਵੀ ਲੋਡ ਆ ਤੁਹਾਡੇ ਹਿਸਾਬ ਦੇ ਨਾਲ ਜਾਂ ਲੋਡ ਦੇ ਹਿਸਾਬ ਨਾਲ ਜਾਂ ਤੁਸੀਂ ਮੀਟਰ ਤੁਹਾਡਾ ਉਹ ਮੀਟਰ ਜਿਹੜਾ ਉਹ ਚੇਂਜ ਕਰਾ ਲੈਣਾ ਹੈ। ਮੀਟਰ ਜਿੰਨੇ ਵੀ ਆਪਣੇ ਲੋਡ ਹੋਇਆ ਸ਼ਾਇਦ, ਕਹਿਣ ਦਾ ਭਾਵ ਜੇ 2 ਕਿਲੋ ਵਾਟ ਦੀ ਜ਼ਰੂਰਤ ਆ ਤਾਂ 2 ਕਿਲੋ ਵਾਟ ਦੀ ਲਵਾ ਲਓ, ਜੇ 3 ਕਿਲੋ ਵਾਟ ਦੀ ਜ਼ਰੂਰਤ ਆ 3 ਕਿਲੋ ਵਾਟ ਦੀ ਲਵਾ ਲਓ, ਤਾਂ ਕਿ ਜਿਹੜਾ ਆਪਣਾ ਤੁਹਾਡਾ ਸਭ ਕੁਛ ਵਧੀਆ ਚੱਲਦਾ ਰਹੇਗਾ ਅਤੇ ਸਭ ਕੁਛ ਇੱਕਦਮ ਬਿਲਕੁਲ ਠੀਕ ਚੱਲਦਾ ਰਹੇਗਾ। ਤਾਂ ਉਮੀਦ ਕਰਦਾ ਹਾਂ ਤੁਹਾਨੂੰ ਖਬਰ ਜਿਹੜੀ ਉਹ ਸਮਝ ਲੱਗ ਗਈ ਹੋਵੇਗੀ ਅਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਜੇਕਰ ਤੁਹਾਡਾ ਇਸ ਵੀਡੀਓ ਜਾਂ ਫਿਰ ਇਸ ਰਿਲੇਟਡ ਕੋਈ ਵੀ ਜਿਹੜਾ ਤੁਹਾਡਾ ਜਿਹੜਾ ਕੁਐਸਚਨ ਹੈਗਾ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਤੁਹਾਨੂੰ ਇੱਕ ਹਰੇਕ ਕਮੈਂਟ ਦਾ ਜਵਾਬ ਉਹ ਦੇਵਾਂਗਾ। ਠੀਕ ਆ ਜੀ, ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।